ਬਾਈ ਜਿਹੜੇ ਜਿਹੜੇ ਵੀ ਬੰਦਿਆਂ ਦੇ ਲੀਵਰ 'ਚ ਗਰਮੀ ਹੈ ਜਾਂ ਖਾਧਾ ਪੀਤਾ ਪਚਦਾ ਨਹੀਂ ਹੈਗਾ, ਉਹਨਾਂ ਵਾਸਤੇ ਬੈਸਟ ਚੀਜ਼ ਆ ਬਾਈ। ਆਪਾਂ ਨੂੰ ਹੋ ਗਏ ਦੋ ਤਿੰਨ ਸਾਲ ਵਰਤਦਿਆਂ ਨੂੰ। ਆਪਾਂ ਬਾਈ ਲੈਣੀ ਹੈ ਮਿਸ਼ਰੀ, ਧਾਗਾ ਮਿਸ਼ਰੀ, ਠੀਕ ਹੈ। ਤੇ ਇਹ ਤੋਂ ਬਾਅਦ ਆਪਾਂ ਬਾਈ ਇਹ 'ਚ ਲੈਣਾ ਬਾਈ ਆਲੂ ਬੁਖਾਰਾ। ਇਹ ਆਲੂ ਬੁਖਾਰਾ ਬਾਈ ਸੁੱਕਾ ਆਲੂ ਬੁਖਾਰਾ ਬਾਈ ਦਾ ਕਿਸੇ ਵੀ ਪੰਸਾਰੀ ਤੋਂ, ਵਧੀਆ ਪੰਸਾਰੀ ਤੋਂ ਮਿਲ ਜੂਗਾ, ਲੈ ਲਿਓ। ਇਹ ਪਾ ਦੇਣੇ ਆ ਬਾਈ ਥੋੜ੍ਹਾ ਜਿਹਾ ਗਲਾਸ ਦੇ ਵਿੱਚ। ਤੇ ਇਹ ਤੋਂ ਬਾਅਦ ਬਾਈ ਪਾਉਣੀ ਆਪਾਂ ਇਹ 'ਚ ਇਮਲੀ। ਇਮਲੀ ਬਾਈ ਲੈ ਆਇਓ, ਇਹ ਵੀ ਪੰਸਾਰੀ ਤੋਂ ਤੁਹਾਨੂੰ ਪਤਾ ਮਿਲੀ ਜਾਂਦੀ ਹੈਗੀ। ਇਮਲੀ ਪਾਉਣੀ ਆ ਬਾਈ ਤੁਸੀਂ, ਇਹ ਵੀ ਦੇਖ ਕੇ ਜੇ ਪਾ ਲਿਓ ਆਪਦੇ ਹਿਸਾਬ ਅਨੁਸਾਰ, ਹਨਾ ਵੀ ਕਿੰਨੀ ਕੁ ਪਾਉਣੀ ਹੈ। ਕਰੜੀ ਹੋਈ ਪਈ ਹੈ, ਟੁੱਟਦੀ ਨਹੀਂ ਹੈਗੀ, ਟੁੱਟ ਜਾ। ਤੇ ਇਮਲੀ ਪਾਉਣੀ ਹੈ ਬਾਈ। ਤੇ ਇਹ ਸਾਰੀਆਂ ਚੀਜ਼ਾਂ ਪਾ ਕੇ ਬਾਈ ਤੁਸੀਂ ਇਹ 'ਚ ਬਾਈ ਪਾਉਣਾ ਪਾਣੀ, ਫਿਲਟਰ ਦਾ ਪਾ ਲਓ ਚਾਹੇ ਨਾਰਮਲ ਪਾਣੀ ਪਾ ਲਓ ਜਿਹੜਾ ਤੁਸੀਂ ਪੀਂਦੇ ਹੋ, ਹਨਾ। ਇਹ ਗਲਾਸ ਨੂੰ ਬਾਈ ਤੁਸੀਂ ਭਰ ਲੈਣਾ ਪਾਣੀ ਪਾ ਕੇ। ਆਹ ਦੇਖੋ, ਜਿਵੇਂ ਆਪਾਂ ਹੁਣ ਇਹ ਗਲਾਸ ਨੂੰ ਭਰ ਰਹੇ ਹਾਂ ਪਾਣੀ ਪਾ ਕੇ। ਇਹ ਗਲਾਸ ਨੂੰ ਬਈ ਭਰ ਕੇ ਤੁਸੀਂ ਪਾਣੀ ਪਾ ਕੇ ਚੁੱਪ ਕਰਕੇ ਬਈ ਫਰਿੱਜ 'ਚ ਰੱਖ ਦਿਓ ਠੰਡਾ ਹੋਣ ਵਾਸਤੇ। ਜੇ ਊਂ ਰੱਖਣਾ ਊਂ ਰੱਖ ਦਿਓ ਬਾਹਰੇ, ਜੇ ਤੁਸੀਂ ਠੰਡਾ ਨਹੀਂ ਪੀਣਾ। ਤੇ ਇਹਨੂੰ ਬਈ ਤੁਸੀਂ ਪੀਣਾ ਤੜਕੇ ਉੱਠ ਕੇ ਸਵੇਰੇ ਨਿਰਣੇ ਕਾਲਜੇ। ਇਹਨੂੰ ਬਈ ਨਿਚੋੜ ਲੈਣਾ, ਠੀਕ ਹੈ, ਵੀ ਚਾਹ ਪੂਣੀ ਨਾਲ ਨਿਚੋੜ ਲੈਣਾ ਦੂਜੇ ਗਲਾਸ 'ਚ। ਇਹ ਬਈ ਲੀਵਰ ਦੀ ਸਭ ਤੋਂ ਬੈਸਟ ਰੈਸਪੀ ਹੈ ਡੀਟੌਕਸ ਕਰਨ ਵਾਸਤੇ ਜਾਂ ਖਾਧਾ ਪੀਤਾ ਨਹੀਂ ਪਚਦਾ, ਸਿਰਾ ਰੈਸਪੀ ਹੈ, ਲੀਵਰ ਦਾ ਲੋਹਾ ਹੀ ਬਣਾ ਦਿੰਦੀ ਹੈ। ਧੰਨਵਾਦ ਬਾਈ, ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ। ਆਪਾਂ ਤੁਹਾਡੀ ਪਝੱਤਰ ਦਿਨਾਂ 'ਚ ਬਾਡੀ ਬਣਵਾ ਦਾਂਗੇ, ਐ ਸਿਰਾ ਕਰਾ ਦਾਂਗੇ।